ਸਿੱਧੂ ਸਾਹਿਬ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ, ਪਿਛਲੇ ਦਿਨੀਂ ਮੀਡੀਆ ਥਰੂ ਇਹ ਗੱਲ ਜਿਹੜੀ ਸਾਹਮਣੇ ਆਈ ਆ ਵੀ ਨਗਰ ਕੌਂਸਲ ਦੇ ਵਿੱਚ, ਸੰਗਰੂਰ ਸ਼ਹਿਰ ਦੇ ਵਿੱਚ ਜਿਹੜਾ ਬਹੁਤ ਹੀ ਵੱਡਾ ਘਪਲਾ ਹੋਇਆਗਾ। ਇੱਕ ਕੰਪਨੀ ਸੀ, ਜਿਹੜਾ ਅਦਾਰਾ ਸੀਗਾ W A P C, ਇਹਨਾਂ ਨੇ ਮਤਲਬ ਇੱਕ ਕੰਪਲੇਂਟ ਪਾਈ ਸੀ ਈਓ ਨੂੰ ਵੀ ਜਿਹੜੇ ਸੈਂਪਲ ਹੁੰਦੇ ਨੇ, ਇੱਕ ਅਦਾਰੇ ਥਰੂ ਤੇ ਈਓ ਦੇ ਡਿਪਾਰਟਮੈਂਟ ਥਰੂ ਸੈਂਪਲਾਂ ਦੇ ਲਏ ਜਾਂਦੇ ਨੇ ਸੈਂਪਲ, ਕਮੇਟੀ ਦੇ ਜਿਹੜੇ ਕੰਮਾਂ ਕਾਰਾਂ ਹੋਰ ਵੀ ਹੁੰਦੇ ਨੇ, ਤੇ ਉਹ ਸੈਂਪਲ ਦੇ ਉੱਤੇ ਜੁਆਇੰਟ ਇਹਨਾਂ ਦੇ ਸਾਈਨ ਹੁੰਦੇ ਨੇ, ਸਿਗਨੇਚਰ ਨੇ ਜਿਹੜੇ, ਤੇ ਸੈਂਪਲ ਅਦਾਰੇ ਵਾਲੇ ਜਿਹੜੇ ਆਪਣੇ ਵਿਅਕਤੀ ਸੀ, ਉਹ ਕਮੇਟੀ ਨੂੰ ਜਮ੍ਹਾਂ ਕਰਾ ਕੇ ਸੀਲ ਬੰਦ ਕਰਕੇ ਛੱਡ ਕੇ ਗਏ ਸੀ ਤਾਂ ਕਿ ਸਾਡੇ ਕੋਲੇ ਕੋਈ ਵੀ ਪ੍ਰਬੰਧ ਨਹੀਂ ਪੁਖਤਾ ਜਾਣ ਦਾ, ਅਸੀਂ ਅੱਗੇ ਵੀ ਸੈਂਪਲ ਲੈਣੇ ਨੇ, ਤੁਸੀਂ ਇਹ ਸਾਡੇ ਆਫਿਸ 'ਚ ਜਮ੍ਹਾਂ ਕਰਵਾ ਦਿਓ। ਪਰੰਤੂ ਜਦੋਂ ਇਹ ਸੈਂਪਲ ਉਹਨਾਂ ਦੇ ਆਫਿਸ ਪਹੁੰਚੇ ਤਾਂ ਅਦਾਰੇ ਦੇ ਜਿਹੜੇ ਮੁਲਾਜ਼ਮ ਸੀ, ਉਹਨਾਂ ਨੇ ਜਾ ਕੇ ਦੇਖਿਆ ਵੀ ਸੈਂਪਲਾਂ ਨਾਲ ਛੇੜਛਾੜ ਸੀ, ਸੈਂਪਲ ਸਾਰੇ ਹੀ ਬਦਲੇ ਹੋਏ ਸੀ। ਕਾਰਨ ਜਿਹੜੇ ਉੱਤੇ ਸਾਈਨ ਹੋਏ ਸੀਗੇ, ਉਹ ਸਾਈਨ ਮੈਚ ਨਹੀਂ ਹੁੰਦੇ ਸੀਗੇ। ਇਸ ਤੋਂ ਬਾਅਦ ਸੰਬੰਧਿਤ ਮਹਿਕਮੇ ਦੇ ਜਿਹੜੇ ਅਫਸਰ ਸਾਹਿਬਾਨ ਸੀ, ਉਹਨਾਂ ਨੇ ਕੰਪਲੇਂਟ ਲਿਖੀ ਈਓ ਸਾਹਿਬ ਨੂੰ ਵੀ ਇਹ ਸੈਂਪਲਾਂ ਨਾਲ ਛੇੜਛਾੜ ਕੀਤੀ ਗਈ ਆ। ਜਿਹੜੇ ਵੀ ਹੇਠਾਂ ਮੁਲਾਜ਼ਮ ਸੀ, ਜੇਈ ਵਗੈਰਾ ਸਾਰੇ ਉਹਨਾਂ ਦੇ ਉੱਥੇ ਆਪਣੇ ਆ ਗਏ ਏਐਮਈ, ਐਮਈ, ਜੇਈ, ਵੀ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਜਾਂਚ ਕੀਤੀ ਜਾਵੇ। ਪਰੰਤੂ ਸਮਾਂ ਪਾ ਦਿੱਤਾ ਗਿਆ ਈਓ ਵੱਲੋਂ ਜਾਣਬੁੱਝ ਕੇ ਵੀ ਕਿਤੇ ਨਾ ਕਿਤੇ ਸਬੂਤ ਸੀ ਜਿਹੜੇ ਉਹ ਮਿਟਾਏ ਜਾਣ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ। ਤੇ ਇਸ ਕਰਕੇ ਉਸ ਤੋਂ ਬਾਅਦ ਕੀ ਹੋਇਆ, ਇਹਦੇ ਵਿੱਚ ਸਾਨੂੰ ਜਿੱਥੇ ਤੱਕ ਲੱਗਦਾ, ਜਿਵੇਂ ਕਿ ਪਿੱਛੇ ਦਸ ਕਰੋੜ ਦਾ ਟੈਂਡਰ ਮੰਗਿਆ ਸੀ ਕਮੇਟੀ ਨੇ, ਕਈ ਠੇਕੇਦਾਰਾਂ ਨੇ ਵੀਹ ਤੋਂ ਪੱਚੀ ਪਰਸੈਂਟ ਘਟਾ ਕੇ ਠੇਕੇ ਪਾਏ ਗਏ ਸੀ, ਪਰ ਕਿਤੇ ਇੱਕ ਠੇਕੇਦਾਰ ਨੂੰ ਇਹ ਠੇਕਾ ਤਿੰਨ ਪਰਸੈਂਟ ਘਟਾ ਕੇ ਦਿੱਤਾ ਗਿਆ। ਅੱਠ ਨੌਂ ਠੇਕੇਦਾਰਾਂ ਨੇ ਤਾਂ ਅੱਠ ਕਰੋੜ ਦਾ ਪਾਇਆ ਸੀ ਵੀ ਅਸੀਂ ਇਹ ਕੰਮ ਅੱਠ ਕਰੋੜ ਚ ਕਰ ਦੇਵਾਂਗੇ, ਪਰ ਉਹਨਾਂ ਨੇ ਨੌਂ ਕਰੋੜ ਸੱਤਰ ਲੱਖ ਦੇ ਕਰੀਬ ਨੇੜੇ ਵਾਲੇ ਨੂੰ ਮਿਲੀ ਭੁਗਤ ਨਾਲ ਸਿੱਧਾ ਹੀ ਇੱਥੇ ਦੋ ਕਰੋੜ ਰੁਪਈਆ ਕਮੇਟੀ ਦਾ ਨੁਕਸਾਨ ਕੀਤਾ ਗਿਆ। ਤੇ ਉਹ ਚ ਕੀ ਸੀ? ਮਿਲੀ ਭੁਗਤ ਸੀ। ਇੱਥੇ ਅਸੀਂ ਇਹ ਕਹਿੰਦੇ ਹਾਂ ਬੀਜੇਪੀ ਪਾਰਟੀ ਵੱਲੋਂ, ਮੈਂ ਬੀਜੇਪੀ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਇਹ ਗੱਲ ਕਹਿਣਾ ਕੋਈ ਝਿਜਕਦਾ ਨਹੀਂ ਵੀ ਇਸ ਘਪਲੇ ਦੇ ਵਿੱਚ ਮੌਜੂਦਾ ਸੰਗਰੂਰ ਦੀ ਐਮਐਲਏ।
ਸਰਕਾਰ ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਆ ਉਹਦੀ ਤੇ ਸੀਐਮ ਸਭ ਦਾ ਹੱਥ ਆ। ਇਹ ਇੱਥੇ ਪੰਜਾਬ ਵਿੱਚ ਹੋਣ ਵਾਲੇ ਇਲੈਕਸ਼ਨਾਂ ਲਈ ਫੰਡ ਇਕੱਠਾ ਕਰ ਰਹੇ ਨੇ, ਜਿਹੜਾ ਕਿ ਲੋਕਾਂ ਦਾ ਪੈਸਾ। ਅਸੀਂ ਇਹ ਕਦੇ ਨਹੀਂ ਹੋਣ ਦੇਵਾਂਗੇ ਵੀ ਲੋਕਾਂ ਦੇ ਪੈਸੇ ਨੂੰ ਇਹ ਆਪਦੇ ਨਿੱਜੀ ਕੰਮਾਂ ਲਈ ਵਰਤਣ ਜਾਂ ਆਪਦੀ ਇਲੈਕਸ਼ਨ ਲਈ ਵਰਤਣ। ਇਹੋ ਜਿਹੀ ਘਪਲਾ ਬਰਨਾਲੇ ਵੀ, ਜਿੱਥੇ ਮੀਤ ਹੇਅਰ ਜਿਹੜਾ ਕੈਂਡੀਡੇਟ ਆ, ਉਹਨੇ ਵੀ ਕੀਤਾ ਹੋਇਆ, ਉੱਥੇ ਵੀ ਉਜਾਗਰ ਹੋਊਗਾ। ਚਾਰ ਕਰੋੜ ਰੁਪਏ ਦੇ ਤਕਰੀਬਨ ਘਪਲੇ ਉੱਥੋਂ ਵੀ ਨਿਕਲਣਗੇ। ਇਹ ਅਸੀਂ ਲੋਕਾਂ ਸਾਹਮਣੇ ਸੱਚ ਲਿਆਉਣਾ ਚਾਹੁੰਦੇ ਹਾਂ ਵੀ ਜਿਹੜੀ ਇਹ ਬਦਲਾਅ ਦੀ ਸਰਕਾਰ ਕਹਿੰਦੇ ਸੀਗੇ, ਇਹ ਬਦਲਾਅ ਦੀ ਨਹੀਂ, ਇਹ ਪੰਜਾਬ ਨੂੰ ਲੁੱਟ ਖਸੁੱਟ ਕਰਨ ਵਾਲੀ ਸਰਕਾਰ ਆ, ਜਿਹਨੇ ਪੰਜਾਬ ਨੂੰ ਬਿਲਕੁਲ ਹੀ ਖਤਮ ਕਰ ਦੇਣਾਗਾ। ਇਹ ਬਿਲਕੁਲ ਹੀ ਬਦਲਾਅ ਨਾਂ ਦੀ ਕੋਈ ਵੀ ਇਹਨਾਂ ਕੋਲੇ ਚੀਜ਼ ਨਹੀਂ ਗੀ। ਤੇ ਨਾਲ ਹੀ ਇੱਥੇ ਅਸੀਂ ਇਹ ਵੀ ਬੇਨਤੀ ਕਰਦੇ ਹਾਂ ਵੀ ਪਰਚਾ ਹੋਣਾ ਚਾਹੀਦਾ, ਈਓ ਸਮੇਤ ਜੇਈ ਤੇ ਜਿਹੜੇ ਇਹਨਾਂ ਨਾਲ ਏਐਮਈ, ਐਮਈ, ਸਾਰਿਆਂ ਤੇ ਅਸੀਂ ਪਰਚੇ ਦੀ ਮੰਗ ਕਰਦੇ ਹਾਂ। ਅਸੀਂ ਵੱਡਾ ਵਿੱਢ ਵਿੱਢਾਂਗੇ, ਧਰਨੇ ਲਾਵਾਂਗੇ, ਕਾਨੂੰਨੀ ਲੜਾਈ ਵੀ ਲੜਾਂਗੇ, ਇਹਨਾਂ ਨੂੰ ਅਸੀਂ ਸਜ਼ਾ ਦਵਾ ਕੇ ਰਹਾਂਗੇ। ਕਿਤੇ ਨਾ ਕਿਤੇ ਇਹਦੇ ਵਿੱਚ ਸਰਕਾਰ ਤੇ ਪ੍ਰਸ਼ਾਸਨ ਦੀ ਮਿਲੀ ਭੁਗਤ ਆ।
ਇਹਦੇ ਆਪਣੇ ਕੋਲ ਸਬੂਤ ਹੈ ਜਿਹੜੇ ਦੋ ਕਰੋੜ ਰੁਪਏ ਦਾ ਘਪਲਾ ਕਹਿੰਦੇ?
ਹਾਂ, ਹੈ ਜੀ, ਸਾਰੇ ਸਬੂਤ ਨੇ। ਅਸੀਂ ਆਰਟੀਆਈ ਵੀ ਪਾਈ ਹੋਈ ਆ ਤੇ ਇਹਨਾਂ ਦੀ ਐਫ ਆਈ ਆਰ ਚ ਵੀ ਤੁਸੀਂ ਦੇਖੋ।
ਇਹ ਜਿਹੜੇ ਦੋ ਕਰੋੜ ਦਾ ਘਪਲਾ ਵੀ ਤਾਂ ਪਤਾ ਠੇਕੇ
ਇਹ ਦੇਖੋ, ਜਿਹੜਾ ਉਹਨਾਂ ਨੇ ਠੇਕੇਦਾਰਾਂ ਨੇ ਪਹਿਲਾਂ ਅੱਠ ਕਰੋੜ ਦੀ ਉਹਨਾਂ ਨੇ ਪਾਇਆ ਸੀਗਾ ਟੈਂਡਰ ਤੇ ਇਹਨਾਂ ਨੇ ਨੌਂ ਕਰੋੜ ਸੱਤਰ ਲੱਖ ਨੂੰ ਦਿੱਤਾ, ਇਹ ਸਿੱਧਾ ਘਪਲਾ ਹੀ ਆ। ਉਹਨਾਂ ਤੇ ਖਾਮੀਆਂ ਪੈਦਾ ਕਰਤੀਆਂ ਵੀ ਇਹਨਾਂ ਦੇ ਸਾਈਨਾਂ 'ਚ ਕੋਈ ਪ੍ਰੋਬਲਮ ਆ, ਕਿਸੇ ਦਾ ਕੁਝ ਪ੍ਰੋਬਲਮ ਆ, ਕਾਗਜ਼ੀ ਪੱਤਰੀ ਬਹਾਨੇ ਲਾ ਕੇ ਉਹਨਾਂ ਦਾ ਟੈਂਡਰ ਕੈਂਸਲ ਕਰ ਦਿੱਤਾ। ਐਡੋਂ ਵੱਡਾ ਸਬੂਤ ਹੋਰ ਕੀ ਚਾਹੀਦਾ?
ਇਹਦੀ ਕੰਪਲੇਂਟ ਕੀਤੀ ਹੈ ਜੀ ਤੁਸੀਂ ਜਾਂ ਡੀਸੀ ਨੂੰ ਜਾਂ ਕਿਸੇ?
ਇਹ ਦੇਖੋ, ਜਿਹੜਾ ਡਿਪਾਰਟਮੈਂਟ ਆ, ਪਹਿਲਾਂ ਤੁਹਾਨੂੰ ਦੱਸਿਆਗਾ ਮੈਂ ਆਪਣਾ ਵੈਬਕੌਸ ਜਿਹੜੀ ਕੰਪਨੀ ਆ, ਪਹਿਲਾਂ ਤਾਂ ਉਹਨੇ ਹੀ ਫਰਵਰੀ 'ਚ ਕੀਤਾ ਸੀਗਾ ਈਓ ਨੂੰ ਕੰਪਲੇਂਟ, ਉਹਦੇ ਆਧਾਰ ਤੇ ਗੱਲ ਕਰਦੇ ਆ। ਇਹ ਜਦੋਂ ਪੱਤਰਕਾਰਾਂ ਨੇ, ਭਾਈਚਾਰੇ ਨੇ ਗੱਲ ਚੱਕੀ, ਉਦੋਂ ਬਾਅਦ ਅਸੀਂ ਇਹ ਨਾਲ ਲਗੇ।
ਤੁਸੀਂ ਕੰਪਲੇਂਟ ਕਰੋਗੇ, ਆਪਣੇ ਵੱਲੋਂ ਕੰਪਲੇਂਟ ਦਾਇਰ ਕਰੋਗੇ?
ਅਸੀਂ ਲੜਾਈ ਲੜਾਂਗੇ, ਤੁਹਾਨੂੰ ਕਹਿ ਤਾਂ ਚੁੱਕੇ, ਜਿੱਥੇ ਵੀ ਅਸੀਂ ਧਰਨਾ ਲਾਉਣਾ ਪਿਆ ਉਹ ਵੀ ਲਾਵਾਂਗੇ, ਕੋਰਟ 'ਚ ਵੀ ਜਾਵਾਂਗੇ।
ਤੁਸੀਂ ਕਿਹਾ ਵੀ ਧਰਨਾ ਲਾਵਾਂਗੇ, ਲੜਾਈ ਲੜਾਂਗੇ, ਕਿੰਨੇ ਚਿਰ ਦਾ ਕੋਈ ਸਮਾਂ ਬਾਉਂਡ ਕੀਤਾ ਗਿਆ ਵੀ ਇੰਨੇ ਚਿਰ 'ਚ ਜੇ ਕਾਰਵਾਈ ਹੁੰਦੀ ਹੈ, ਨਹੀਂ ਤਾਂ ਅਸੀਂ ਕਰ ਆਪਣੀ ਜਿਹੜੀ ਉਹ ਵਿੱਢਾਂਗੇ, ਸੰਘਰਸ਼ ਵਿੱਢਾਂਗੇ?
ਦੇਖੋ, ਤੁਹਾਡੇ ਮਾਧਿਅਮ ਨਾਲ ਅਸੀਂ ਕਹਿ ਚੁੱਕੇ ਅੱਜ ਵੀ ਸਰ ਜਾਂ ਤਾਂ ਇਹ ਜਿਹੜੇ ਦੋਸ਼ੀ ਨੇ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਇਹਨਾਂ ਤੇ ਪਰਚੇ ਕੀਤੇ ਜਾਣ, ਇਹਨਾਂ ਨੂੰ ਮਾਲਵੇ ਖੇਤਰ ਤੋਂ ਦੂਰ ਰੱਖਿਆ ਜਾਵੇ ਤਾਂ ਜੋ ਇੱਥੇ ਗੰਦ ਨਾ ਪਾ ਸਕਣ। ਨਹੀਂ ਉਸ ਤੋਂ ਬਾਅਦ ਅਸੀਂ ਪਾਰਟੀ ਮਿਲ ਕੇ ਵਿਚਾਰ ਕਰਕੇ ਅਗਲੀ ਜਿਹੜੀ ਲੜਾਈ ਆ ਉਹਦੀ ਤਿਆਰੀ ਕਰਕੇ ਅਸੀਂ ਇਹ ਅੱਗੇ ਵਧਾਂਗੇ।
ਪਤਾ ਨਹੀਂ ਕਿਸ ਤਰ੍ਹਾਂ ਦੇ ਦਿਓ ਕਿ ਕਮੇਟੀ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਘਪਲਾ ਹੋ ਰਿਹਾ। ਪਹਿਲਾਂ ਵੀ ਨੱਬੇ ਲੱਖ ਦੇ ਜਿਹੜੇ ਟੈਂਡਰ ਨੇ, ਉਹ ਵੀ ਆਮ ਲੋਕਾਂ ਦੀ ਸ਼ਿਕਾਇਤ ਤੋਂ ਬਾਅਦ ਜਿਹੜੇ ਕੈਂਸਲ ਕੀਤੇ ਗਏ ਨੇ, ਕਿਉਂਕਿ ਬਣੇ ਉਹੀ ਗਲੀਆਂ ਦੇ ਹੀ ਦੁਬਾਰਾ ਟੈਂਡਰ ਹੋ ਗਏ ਸੀ, ਜਦ ਕਿ ਉੱਥੇ ਕੋਈ ਕੰਮ ਹੋਣ ਵਾਲਾ ਨਹੀਂ ਸੀਗਾ। ਕਿਸ ਤਰ੍ਹਾਂ ਦੇ ਦਿਓ ਕਿ ਕਮੇਟੀ ਦੇ ਵਿੱਚ ਦੁਬਾਰਾ ਇੱਕ ਹੁਣ ਨਵਾਂ ਘਪਲਾ ਸਾਹਮਣੇ ਆਇਆ ਹੈ, ਲਗਾਤਾਰ ਘਪਲੇ ਹੋ ਰਹੇ ਨੇ।
ਇਹੀ ਤਾਂ ਆਪਾਂ ਕਹਿੰਦੇ ਹੈਗੇ ਵੀ ਆਮ ਆਦਮੀ ਪਾਰਟੀ ਬਦਲਾਅ ਦੇ ਨਾਂ ਤੇ ਲੋਕਾਂ ਦੀ ਲੁੱਟ ਖਸੁੱਟ ਕਰ ਰਹੀ ਆ। ਇਸੇ ਕਰਕੇ ਲੋਕ ਜਾਗਰੂਕ ਹੋ ਰਹੇ ਨੇ। ਅਸੀਂ ਲੋਕਾਂ ਦੀ ਆਵਾਜ਼ ਬਣਾਂਗੇ ਤੇ ਜਿਹੜੇ ਵੀ ਘਪਲੇਬਾਜ਼ ਨੇ, ਸਾਰਿਆਂ ਨੂੰ ਜੇਲ੍ਹ ਦੇ ਅੰਦਰ ਸੁਟਵਾਵਾਂਗੇ।
ਡਾਕਟਰ ਸਾਹਿਬ, ਤੁਸੀਂ ਵਕੀਲ ਹੋ, ਤੁਸੀਂ ਚਾਰ ਸੌ ਨੌਂ ਦੀ ਧਾਰਾ ਤੇ ਇੱਕ ਸੌ ਵੀਹ ਵੀ ਹੋਣਾ ਚਾਹੀਦਾ ਹੈ।
ਆ ਉੱਧਰ ਨੂੰ ਕਰ ਲਓ।
ਇਹਨੂੰ ਮਾੜਾ ਐਕਸਪਲੇਨ ਕਰੋਗੇ?